ਮੁਖਬਰ ਰਾਹੀਂ ਮਿਲੀ ਸੂਚਨਾ ਦੇ ਚੱਲਦੇ ਐਕਸਾਇਜ ਵਿਭਾਗ ਵੱਲੋਂ ਮਿਰਥਲ ਨਾਕੇ ਦੌਰਾਨ ਫੜੀ ਨਜਾਇਜ਼ ਸ਼ਰਾਬ, ਵੱਖੋ-ਵੱਖ ਬ੍ਰਾਂਡ ਦੀ 265 ਪੇਟੀਆਂ ਨਜਾਇਜ਼ ਸ਼ਰਾਬ ਕੀਤੀ ਗਈ ਬਰਾਮਦ, ਵਿਭਾਗ ਵੱਲੋਂ ਕੀਤੀ ਜਾ ਰਹੀ ਅੱਗੇ ਦੀ ਕਾਰਵਾਈ। ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਨਸ਼ਾ ਖਤਮ ਕਰਨ ਦੇ ਲਈ ਮੁਹਿੰਮ ਵਿੱਢੀ ਸੀ, ਜਿਸ ਨੂੰ ਨਾਮ ਦਿੱਤਾ ਗਿਆ ਹੈ ਯੁੱਧ ਨਸ਼ਾ ਵਿਰੁੱਧ, ਅਤੇ ਇਸ ਦੇ ਤਹਿਤ ਪੁਲਿਸ ਵੱਲੋਂ ਵੱਡੇ ਪੱਧਰ ਤੇ ਸਖਤੀ ਕੀਤੀ ਗਈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਗਿਆ। ਅਤੇ ਪੁਲਿਸ ਦੀ ਕਾਰਵਾਈ ਅਤੇ ਸਖਤੀ ਨੂੰ ਵੇਖਦੇ ਹੋਏ ਹੁਣ ਇਹ ਨਸ਼ੇ ਦੇ ਸੌਦਾਗਰ ਕੰਮ ਬਦਲ ਨਜਾਇਜ਼ ਸ਼ਰਾਬ ਦੇ ਧੰਦੇ ਵਿੱਚ ਜੁੜ ਚੁੱਕੇ ਨੇ ਅਤੇ ਸ਼ਰਾਬ ਦੇ ਨਾਲ-ਨਾਲ ਜ਼ਹਿਰੀਲੀ ਸ਼ਰਾਬ ਬਣਾਉਣ ਦਾ ਵੀ ਕੰਮ ਕਰ ਰਹੇ ਨੇ, ਜਿਸ ਦੇ ਚੱਲਦੇ ਪੰਜਾਬ ਪੁਲਿਸ ਅਤੇ ਆਬਕਾਰੀ ਵਿਭਾਗ ਪੱਬਾਂ ਭਾਰ ਹੈ ਅਤੇ ਇਸ ਕੰਮ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਅਤੇ ਅਜਿਹਾ ਹੀ ਕੁਝ ਬੀਤੀ ਸ਼ਾਮ ਵੇਖਣ ਨੂੰ ਮਿਲਿਆ, ਜਦ ਆਬਕਾਰੀ ਵਿਭਾਗ ਅਤੇ ਪੁਲਿਸ ਵੱਲੋਂ ਪਿੰਡ ਮੀਰਥਲ ਵਿਖੇ ਨਾਕਾ ਲਗਾ ਇੱਕ ਟਰੱਕ ਨੂੰ ਰੋਕ ਉਸ ਵਿੱਚੋਂ 265 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਰਾਹੀਂ ਸੂਚਨਾ ਮਿਲੀ ਸੀ ਕਿ ਕੁਝ ਲੋਕ ਨਜਾਇਜ਼ ਸ਼ਰਾਬ ਦਾ ਧੰਦਾ ਕਰ ਰਹੇ ਹਨ ਅਤੇ ਅੱਜ ਵੀ ਉਹ ਨਜਾਇਜ਼ ਸ਼ਰਾਬ ਲੈ ਕੇ ਪਠਾਨਕੋਟ 'ਚ ਦਾਖਲ ਹੋਣ ਜਾ ਰਹੇ ਹਨ, ਜਿਸ ਦੇ ਚੱਲਦੇ ਉਹਨਾਂ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਪਿੰਡ ਮੀਰਥਲ ਵਿਖੇ ਨਾਕਾ ਲਗਾ ਗੱਡੀਆਂ ਦੀ ਚੈਕਿੰਗ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਜਦ ਇੱਕ ਟਰੱਕ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ 265 ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਅਤੇ ਇਹ ਸਾਰੀਆਂ ਪੇਟੀਆਂ ਵੱਖੋ-ਵੱਖ ਬ੍ਰਾਂਡ ਦੇ ਨਾਲ ਸੰਬੰਧਿਤ ਹਨ। ਉਹਨਾਂ ਦੱਸਿਆ ਕਿ ਇਸ ਵਿੱਚ ਪੰਜਾਬ ਕਲੱਬ ਗੋਲਡ XXX ਰਮ 198 ਪੇਟੀਆਂ, ਰੋਇਲ ਸਟੈਗ 32 ਪੇਟੀਆਂ, ਮੈਕਡੋਵਲ ਨੰਬਰ 1 33 ਪੇਟੀਆਂ, ਬਲੈਂਡਰ ਪ੍ਰਾਈਡ ਦੀਆਂ ਦੋ ਪੇਟੀਆਂ ਬਰਾਮਦ ਕੀਤੀਆਂ ਗਈਆਂ ਅਤੇ ਨੰਗਲਪੁਰ ਥਾਣੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਲੀਗਲ ਪਤਾ ਨਹੀਂ ਹੁਣ ਅਦਰ ਡਿਸਟ੍ਰਿਕਟਸ ਵਾਲੇ ਭੇਜ ਰਹੇ ਆ ਸ਼ਰਾਬ, ਤਾਂ ਅਸੀਂ ਤਾਂ ਨਾਕੇ ਲਾ ਕੇ ਫੜ ਸਕਦੇ ਆ ਨਾ। ਹੈ ਤਾਂ ਡਿਊਟੀ ਪੇਡ ਹੈ, ਪਰ ਅਦਰ ਡਿਸਟ੍ਰਿਕਟ ਭੇਜ ਰਹੇ ਆ ਜੀ, ਪਠਾਨਕੋਟ ਨੂੰ ਖਰਾਬ ਕਰ ਰਹੇ ਆ।
ਕਿੰਨੀਆਂ ਪੇਟੀਆਂ ਹੈ?
198 ਪੇਟੀਆਂ ਮੈਂ ਕਲੱਬ ਵਿਸਕੀ ਹੈ ਤੇ ਉਸ 33 ਪੇਟੀਆਂ ਰਾਇਲ ਸਟੈਗ ਹੈ ਔਰ 32 ਪੇਟੀਆਂ ਹੈਗੀਆਂ ਨੇ ਜਿਹੜੀਆਂ ਮੈਕਡਾਵਲ ਦੀਆਂ।
ਨਾਮਜ਼ਦ ਕੀਤੇ ਲੋਕ?
ਨਾਮਜ਼ਦ ਟਰੱਕ ਡਰਾਈਵਰ ਫੜ ਲਿਆ ਜੀ। ਉਸ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਆਈ ਹੈ, ਕੀ ਆਈ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। FIR ਹੋ ਗਈ ਹੈ, ਹਾਂਜੀ, ਰਾਤੀ ਹੋ ਗਈ FIR।
Routine ਤੁਹਾਡੀ ਕਾਰਵਾਈ ਹੈ ਜੀ?
ਸਾਰੇ ਮੇਰੇ ਇੰਸਪੈਕਟਰ ਟਾਈਮ ਟੂ ਟਾਈਮ ਕਰ ਰਹੇ ਨੇ, ਰੇਡਸ ਕਰ ਰਹੇ ਨੇ, ਪਰਚੇ ਕਰ ਰਹੇ ਨੇ ਜੀ। ਹਾਂਜੀ, ਉਹ ਵੀ ਇਲਿਸਿਟ ਨੂੰ ਤਾਂ ਅਸੀਂ ਨਕੇਲ ਪਾ ਹੀ ਰਹੇ ਹਾਂ।
ਰਾਤ ਤਕਰੀਬ 8:15 ਵਜੇ ਨਾਕਾ ਮੀਰਥਲ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸ਼ਰਾਬ ਫੜੀ ਗਈ ਸੀਗੀ ਤੇ ਜਿੱਥੇ ਆਪਾਂ ਜਾ ਕੇ ਮੌਕੇ ਤੇ ਉਹਨਾਂ ਦੀ ਸ਼ਰਾਬ ਨੂੰ ਰਿਕਵਰ ਉਹਨਾਂ ਕੋਲੋਂ ਲਿਆ, ਕਬਜ਼ਾ 'ਚ ਲਿਆ ਤੇ ਉਸੇ ਆਧਾਰ ਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਟੋਟਲ ਜਿਹੜੀਆਂ 265 ਪੇਟੀਆਂ ਸ਼ਰਾਬ ਫੜੀਆਂ ਗਈਆਂ, ਜਿਹਦੇ ਵਿੱਚ 198 ਪੇਟੀਆਂ ਕਲੱਬ ਗੋਲਡ ਰਮ ਸੀਗੀ, ਵਿੱਚ 32 ਪੇਟੀਆਂ ਰਾਇਲ ਸਟੈਗ ਦੀਆਂ ਸੀਗੀਆਂ, 33 ਪੇਟੀਆਂ ਮੈਕਡਾਵਲ ਦੀ ਸੀਗੀਆਂ ਤੇ ਦੋ ਪੇਟੀਆਂ ਬਲੈਂਡਰ ਪ੍ਰਾਈਡ ਦੀ ਸੀਗੀਆਂ। ਇਸ ਵਿੱਚ ਆਪਾਂ ਐਕਸਾਈਜ਼ ਐਕਟ 61 ਤੇ 78(2) ਦੇ ਤਹਿਤ ਪਰਚਾ ਦਰਜ ਕੀਤਾ।
ਕਿਹਦੇ ਤੇ ਸਰ?
ਹਾਂਜੀ, ਦੋਸ਼ੀ ਦਾ ਨਾਂ ਕਮਲ ਪਠਾਨੀਆ ਹੈਗਾ, ਜਿੱਥੇ ਪਰਚਾ ਦਰਜ ਹੋਇਆ ਆ। ਟਾਂਡੇ ਤੋਂ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਪਠਾਨਕੋਟ ਸ਼ਰਾਬ ਲੈ ਕੇ ਜਾਣਾ ਸੀਗਾ।
ਕਿੱਥੋਂ ਦਾ ਰਹਿਣ ਵਾਲਾ?
ਕਿਸਮ ਦੀ ਸ਼ਰਾਬ ਦਾ ਹਲੇ ਸਾਰੇ ਲੇਬਲ ਪੱਟੇ ਹੋਏ ਸੀਗੇ। ਇਹਦੇ ਰਿਗਾਰਡਿੰਗ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਹਜੇ ਲੈਣੀ ਬਾਕੀ ਹੈ। ਆ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਲੈ ਕੇ ਜੋ ਵੀ ਹੈਗਾ ਅਗਲੀ ਕਾਰਵਾਈ ਦੇ ਵਿੱਚ।
ਦੋਸ਼ੀ ਕਿੱਥੋਂ ਦਾ ਰਹਿਣ ਵਾਲਾ?
ਹਾਂਜੀ, ਇਹ 2 ਨੰਬਰ 'ਚ ਵਿਕਣ ਵਾਲੀ ਸ਼ਰਾਬ ਸੀਗੀ, ਪਰ ਇਹ ਠੇਕਿਆਂ ਦੀ ਹੀ ਸ਼ਰਾਬ ਸੀਗੀ, ਕਿਸੇ ਨਾ ਕਿਸੇ ਠੇਕੇ ਦੀ ਸ਼ਰਾਬ ਸੀਗੀ ਜਿਹੜੀ ਇੱਥੇ ਵਿਕਣ ਲਈ ਆਈ ਸੀਗੀ। ਹਜੇ ਤੱਕ ਉਹਨੇ ਬਸ ਆਹੀ ਦੱਸਿਆ ਕਿ ਮੈਂ ਪਠਾਨਕੋਟ ਇਹ ਸ਼ਰਾਬ ਪਹੁੰਚਾਣੀ ਸੀਗੀ ਤੇ ਕਿਸ ਨੂੰ ਪਹੁੰਚਾਣੀ ਸੀਗੀ, ਉਹਦਾ ਨਾਂ ਹਜੇ ਉਸ ਬੰਦੇ ਨੂੰ ਆਪ ਖੁਦ ਨਹੀਂ ਪਤਾ ਉਹਦਾ। ਉਹਦੇ ਬਾਰੇ ਆਪਾਂ ਛਾਣਬੀਨ ਕਰ ਰਹੇ ਹਾਂ। ਉਹਦੇ ਬਾਰੇ ਜਿੱਦਾਂ ਪਤਾ ਚੱਲੇਗਾ, ਉਸ ਹਿਸਾਬ ਨਾਲ ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਪਹਿਲੇ ਵੀ ਕੋਈ ਕੇਸ ਹੈਗੇ ਇਹਨਾਂ ਦੇ?
ਉਹਦੇ ਰਿਗਾਰਡਿੰਗ ਹਲੇ ਚੱਲ ਰਹੀ, ਛਾਣਬੀਨ ਚੱਲ ਰਹੀ ਹੈ।
ਪਠਾਨਕੋਟ ਕਿਸ
ਪਠਾਨਕੋਟ ਇਹਨੇ ਸਿੰਬਲ ਚੌਂਕ ਛੱਡਣੀ ਸੀਗੀ ਜੀ ਸ਼ਰਾਬ।
ਦੋਸ਼ੀ ਸਰ?
ਪਠਾਨਕੋਟ ਦਾ ਹੀ ਰਹਿਣ ਵਾਲਾ ਹੈ।
ਇਹ ਤੇ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈ?
ਪਹਿਲਾਂ ਹਜੇ ਉਹਦੇ ਬਾਰੇ ਛਾਣਬੀਨ ਚੱਲ ਰਹੀ ਹੈ, ਚੈਕਿੰਗ ਕੀਤੀ ਜਾਏਗੀ, ਉਹਦੇ ਬਾਅਦ ਪਤਾ ਚੱਲੇਗਾ ਇੱਥੇ ਵਾਲਾ ਸੀਗਾ ਟਰੱਕ ਦੇ ਵਿੱਚ।
ਇਹਦੇ ਨਾਲ ਹੋਰ ਠੀਕ ਹੈ।